जलंधर के किशनपुरा चौक के पास सोमवार सुबह एक सफेद रंग की तेज रफ्तार गाड़ी ने तीन साल के बच्चे को कुचल दिया, जिसकी मौके पर ही मौत हो गई। मृतक की पहचान त्रिपुर, उम्र तीन साल के रूप में हुई है। परिवार के सदस्यों ने बताया कि बच्चे के मुंडन के लिए आज वह धार्मिक स्थल पर जाने लगे थे। सभी लोग घर के बाहर खड़े हुए थे, तभी एक तेज रफ्तार कार आई जिसने एक कुत्ते को कुचल दिया। परिवार का ध्यान उस कुत्ते की तरफ गया, तभी देखते ही देखते उन्होंने देखा कि उनके बच्चे को भी उसी कार चालक ने कुचल दिया, जिसकी मौके पर मौत हो गई।
ਕਿੰਨੇ ਸਾਲ ਦਾ ਸੀ ਭੈਣ ਜੀ? ਤੀਸਰਾ ਸਾਲ ਲੱਗਾ। ਤੀਜੇ ਸਾਲ ਹੀ ਮੁੰਡਨ ਹੁੰਦੇ ਆ ਨਾ। ਲੈ ਕੇ ਡਾ ਕੇ ਲੈ ਗਏ।
ਕਲਿਆਣ।
ਆਹੋ, ਇੱਥੇ ਹੁਣੇ ਖੜੇ ਸੀ ਉਹ, ਮੋਬਾਈਲ ਤੇ ਕੀਤੀ ਆ।
ਬੁਲਾਇਆ, ਉਹਦਾ ਫੋਨ ਵੀ ਹੈਗਾ।
ਦੇਖਿਆ ਅੱਗੇ ਬਾਕੀ ਇੱਧਰਲੇ ਪਾਸੇ ਲੱਗੇ ਆ, ਆਹ ਰੋਡ ਤੇਰੇ ਨੇ ਲੱਗੇ ਹੋਏ ਕੈਮਰੇ ਤਾਂ।
ਗੱਡੀ ਨੰਬਰ ਵੀ ਇੱਥੇ ਤੁਹਾਨੂੰ ਪਤਾ ਲੱਗ ਜਾਣਾ ਕਿਹਦਾ ਹੈ।
ਕੀ ਨਾਂ ਜੀ ਆਪਣਾ?
ਸੋਮਨਾਥ ਜੀ।
ਕੀ ਹੋਇਆ ਅੱਜ ਖੜਾ?
ਇਹ ਭਾਜੀ ਗੱਡੀ ਇੱਧਰੋਂ ਆ ਰਹੀ ਸੀਗੀ, ਮੈਂ ਨਿਆਣੇ ਨਾਲ ਪਿਆਰ ਕਰਨ ਡਿਆ ਸੀਗਾ, ਨਿਆਣਾ ਮੇਰੇ ਕੋਲ ਸੀਗਾ। ਇਹ ਮੁੰਡਾ ਨਿਆਣਾ ਅੰਦਰ ਨੂੰ ਗਿਆ ਤੇ ਮੈਂ ਪਿੱਛੇ ਸੀਗਾ ਇਹਦੇ, ਇਹ ਯਕਦਮ ਪਿੱਛੇ ਆ ਗਿਆ, ਮੋਹਰੇ ਆ ਗਿਆ, ਗੱਡੀ ਆ ਗਈ, ਖੜੀ ਹੋ ਗਈ। ਨਿਆਣਾ ਉਦੋਂ ਥੱਲੇ ਨਹੀਂ ਆਇਆ। ਉਦੋਂ ਮੈਂ ਉਹਨੂੰ ਕਿਹਾ ਰੁਕ ਰੁਕ ਰੁਕ, ਮੈਂ ਘਸੁੰਨ ਵੀ ਮਾਰੇ, ਉਹ ਕ- ਨਿਆਣਾ ਸੈਂਟਰ 'ਚ ਆ ਗਿਆ ਥੱਲੇ ਤੇ ਸਾਰਿਆਂ ਨੇ ਚੀਕਾਂ ਮਾਰਨੀਆਂ ਚਾਲੂ ਕਰਤੀਆਂ। ਦੂਜੀ ਵਾਰੀ ਇਹਨੇ ਤੇ ਦੂਜੇ ਟਾਇਰ ਥੱਲੇ ਇਹ ਮੁੰਡੇ ਨੂੰ ਥੱਲੇ ਦਿੱਤਾ ਇਹਨੇ, ਗੱਡੀ ਵਾਲੇ ਨੇ।
ਗੱਡੀ ਤੇਜ਼ ਸੀਗੀ?
ਗੱਡੀ ਉੱਥੋਂ ਇੱਧਰੋਂ ਤੇਜ਼ ਆਈ ਸੀਗੀ ਗੱਡੀ, ਇੱਥੇ ਰੁਕੀ ਵੀ ਹੈ। ਵੀਡੀਓ ਵੀ ਇਹਨਾਂ ਦੇ ਕੋਲ ਤੋ- ਇਹ ਤੋੜ ਭੱਜ ਕਰਦੇ ਸੀ ਵੀ ਮੈਂ ਤੋੜ ਦਿੰਦੇ ਆ, ਲੇਕਿਨ ਵੀਡੀਓ ਹਜੇ ਤੱਕ ਨਹੀਂ ਆਈ ਹੈ। ਗੱਡੀ ਦਾ ਇਹ ਨੰਬਰ ਹੈ, ਰਿਕੁਐਸਟ ਹੈ ਇਹ ਬੰਦਾ ਫੜਿਆ ਜਾਵੇ।
ਵੀਡੀਓ ਕਿਹਨਾਂ ਨੇ ਬਣਾਈ ਸੀ?
ਹਾਂਜੀ।
ਵੀਡੀਓ ਕਿਹਨਾਂ ਨੇ ਬਣਾਈ ਹੈ?
ਇਹ ਏਸੀਸੀ ਜਾਂ ਜਿਹੜੇ ਕੈਮਰੇ ਲੱਗੇ ਹੋਏ ਆ, ਇਹਨਾਂ ਦੇ ਵਿੱਚ ਬਣੀ ਹੋਈ ਹੈ।
ਸੀਸੀਟੀਵੀ।
ਹਾਂਜੀ।
ਇਹ ਦੌੜਦੇ ਪਏ ਤੁਸੀਂ?
ਹਾਂਜੀ, ਮੈਂ ਰਵਿਦਾਸ ਸਕੂਲ ਤੱਕ, ਮੇਰੀ ਵੀਡੀਓ ਫਿਰ ਦੇਖ ਲਓ ਤੁਸੀਂ ਦੌੜਦੇ ਦੀ। ਮੈਂ ਦੌੜਦਾ ਗਿਆ, ਇਹ ਮੁੜਿਆ ਰਵਿਦਾਸ ਸਕੂਲ ਤੋਂ ਇਹ ਦਬੋਰੀਆ ਬੋਲ ਲਾਲ ਨੂੰ।
ਬਸ ਰਿਕੁਐਸਟ ਹੈ, ਇਹ ਬੰਦਾ ਫੜਿਆ ਜਾਵੇ, ਪੁਲਿਸ ਦੇ ਹਵਾਲੇ ਨਾ ਕੀਤਾ ਜਾਵੇ, ਸਾਡੇ ਸਾਡੇ ਹਵਾਲੇ ਕੀਤਾ ਜਾਏ।
ਇਹ ਗੱਡੀ ਦਾ ਨੰਬਰ
ਫਿਰ ਉਹਨਾਂ ਨੂੰ ਦੱਸੀਏ ਅਸੀਂ ਕਿੰਨੇ ਪਾਣੀ ਦੇ ਵਿੱਚ ਆ, ਗਾਂਹ ਬੰਦਿਆਂ ਨੂੰ ਪਤਾ ਲੱਗੇ।
ਗੱਡੀ ਦਾ ਨੰਬਰ ਨੋਟ ਕੀਤਾ ਜੀ?
ਗੱਡੀ ਦਾ ਨੰਬਰ ਨੋਟ ਹੈ, ਇਹਦੇ ਵਿੱਚ ਆ ਰਿਹਾ, ਥੋੜ੍ਹਾ ਥੋੜ੍ਹਾ ਨਜ਼ਰ ਆ ਰਿਹਾ। ਬਾਕੀ ਪੁਲਿਸ ਵਾਲੇ ਇਨਕੁਆਰੀ ਕਰ ਰਹੇ ਆ, ਚੈੱਕ ਕਰ ਰਹੇ ਆ, ਚੈੱਕ ਕਰਨ ਗਏ ਹੋਏ ਆ।
ਕੀ ਨਾਂ ਜੀ ਤੁਹਾਡਾ?
ਅਮਰਜੀਤ।
ਕਿੰਨੇ ਸਾਲ ਦਾ ਬੱਚਾ ਜੀ ਜਿਹਦਾ ਐਕਸੀਡੈਂਟ?
ਬੱਚਾ ਪੌਣੇ ਕੁ ਦੋ ਸਾਲ ਦਾ।
ਕੀ ਨਾਮ ਕੀ ਸੀਗਾ?
ਉਹਦਾ ਨਾਂ ਤ੍ਰਿ ਕੀ ਨਾਂ ਸੀਗਾ? ਤ੍ਰਿਪੂ।
ਤੇ ਤੁਸੀਂ ਕੀ ਲੱਗਦੇ ਉਹਨਾਂ ਦੇ?
ਹਾਂ, ਮੈਂ ਉਹਦੀ ਦਾਦੀ ਹਾਂ।
ਹੂੰ ਤੇ ਹੁਣ ਜਦੋਂ ਐਕਸੀਡੈਂਟ ਹੋਇਆ, ਪ- ਪਤਾ ਲੱਗਾ ਕਿਵੇਂ ਹੋਇਆ ਐਕਸੀਡੈਂਟ ਕੁਛ?
ਹਾਂਜੀ। ਪਤਾ ਹੀ ਨਹੀਂ ਲੱਗਾ, ਅਸੀਂ ਤਾਂ ਇੱਥੇ ਅੰਦਰ ਸੀਗੇ, ਉਹ ਬਾਹਰ ਸੀਗਾ।
ਹੂੰ।
ਮਾਤਾ ਦੇ ਚੱਲੇ, ਉਹਦੀ ਝੰਡ ਲਹਾਉਣੀ ਸੀਗੀ।
ਅੱਛਾ।
ਬਾਹਰ ਗੱਡੀ ਵਾਲਾ ਪਿੱਛੋਂ ਤੇਜ਼ ਆ, ਪਹਿਲੋਂ ਕੁੱਤਾ ਉਹਨੂੰ ਥੱਲੇ ਦਿੱਤਾ, ਉਹ ਮਰ ਗਿਆ। ਜਦੋਂ ਬਾਅਦ ਚ ਅਸੀਂ ਬਾਹਰ ਨੱਠ ਕੇ ਗਏ ਤਾਂ ਸਾਡੇ ਮੁੰਡੇ ਨੂੰ ਸੁੱਟ ਕੇ ਫਿਰ ਫਟਾਫਟ, ਤਾਂ ਉਦੋਂ ਹੀ ਪਤਾ ਲੱਗਾ ਜਦੋਂ ਰੌਲਾ ਪਿਆ, ਮੁੰਡਾ ਖੂਨੋ ਖੂਨ ਹੋਇਆ ਪਿਆ।
ਹੂੰ ਲੋਕਾਂ ਨੇ ਦੱਸਿਆ ਤੁਹਾਨੂੰ?
ਹਾਂਜੀ, ਨਹੀਂ, ਅਸੀਂ ਆਪ ਨੱਠ ਕੇ ਬਾਹਰ ਗਏ, ਅਸੀਂ ਕਿਹਾ ਮੁੰਡਾ ਸੀ ਸਾਡਾ ਇੱਥੇ ਖੜਾ।
ਹੂੰ।
ਹਾਂ।
ਤੇ ਹੁਣ ਬੱਚੇ ਨੂੰ ਕਿੱਥੇ ਲੈ ਕੇ ਗਏ ਨੇ ਹਸਪੀਟਲ?
ਕਿ ਹਸਪਤਾਲ ਲੈ ਕੇ ਗਏ।
ਹੂੰ ਪਰਿਵਾਰ ਦੇ ਵਿੱਚ ਕੌਣ ਕੌਣ ਜੀ ਹੈ?
ਉਹਦਾ ਪਰਿਵਾਰ ਅਸੀਂ, ਉਹਦੀ ਮੰਮੀ ਗਈ ਹੈ, ਪਾਪਾ ਗਿਆ ਨਾਲ, ਮਾਮੇ ਮਾਮੇ ਨਾਨੀਆਂ ਦਾਦੇ ਸਾਰੇ ਗਏ ਨਾਲ।
ਹੂੰ ਇੱਕੋ ਹੀ ਬੱਚਾ ਹੈ ਪਰਿਵਾਰ ਦੇ ਵਿੱਚ?
ਹਾਂਜੀ, ਇੱਕੋ ਹੀ ਪਹਿਲਾ ਹੀ ਬੱਚਾ ਸੀ ਭਰਾਵਾ, ਵੀ ਪੰਜਾਂ ਸੱਤਾਂ ਸਾਲਾਂ ਬਾਅਦ ਲਿਆ ਸੀ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਏਐਸਏ ਬਲਕਰਨ ਸਿੰਘ, ਮੈਂ ਥਾਣਾ ਰਾਮਾ ਮੰਡੀ ਲੱਗਿਆ ਹੋਇਆ। ਸਾਨੂੰ ਇੰਟੀਮੇਸ਼ਨ ਮਿਲੀ ਸੀਗੀ ਕਿ ਵੀ ਇੱਥੇ ਐਕਸੀਡੈਂਟ ਹੋ ਗਿਆ ਜਿਹਦੇ 'ਚ ਬੱਚੇ ਬੱਚਾ ਇੰਜਰਡ ਹੈਗਾ। ਅਸੀਂ ਮੌਕੇ ਤੇ ਆਏ ਹਾਂ। ਬੱਚੇ ਦਾ ਨਾਂ ਜਿਹੜਾ ਉਹ ਤ੍ਰਿਪੁਰ ਪਤਾ ਲੱਗਿਆ, ਉਹਦੇ ਫਾਦਰ ਨਾਮ ਵਰਿੰਦਰ ਲੱਕੀ ਹੈ ਔਰ ਬੱਚੇ ਦੀ ਜਿਹੜੀ ਡੈਥ ਹੋ ਗਈ ਹੈ ਤੇ ਜਿਹੜੀ ਬੋਡੀ ਹੈ ਉਹ ਸਿਵਲ ਹਸਪਤਾਲ ਭੇਜ ਦਿੱਤੀ ਹੈ। ਬਾਕੀ ਕੈਮਰੇ ਚੈੱਕ ਕਰ ਰਹੇ ਹਾਂ, ਜਿਹੜੇ ਗੱਡੀ ਦਾ ਨੰਬਰ ਹੈਗਾ ਉਹਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਸਰ, ਬੱਚੇ ਦੀ ਏਜ ਕਿੰਨੀ ਸੀ?
ਬੱਚੇ ਦੇ ਦੋ ਸਾਲ ਦੇ ਕਰੀਬ ਹੈ।